ਅਲਫ ਇੱਕ ਮੈਦਾਨ ਕਲਾਂ ਉੱਤੇ ਜਮ੍ਹਾਂ ਹੋਏ ਨੀ ਕੁੱਲ ਪਠਾਣ ਮੀਆਂ। ਮਸ ਫੁੱਟ ਨਾਲੇ ਕਰੜ ਝੂਟ ਸਾਰੇ, ਸੋਹਣੇ ਸ਼ੈਲ ਰੰਗੀਲੇ ਜਵਾਨ ਮੀਆਂ। ਬੇਖੌਫ ਬੇਹੋਸ਼ ਪਠਾਣ ਯਾਰੋ, ਗਾਜ਼ੀ ਕਰਨ ਬਾਜ਼ੀ ਨਾਲ ਜਾਨ ਮੀਆਂ। ਕਾਦਰਯਾਰ ਜੰਗੀ ਘੋੜੇ ਹਿਣਕਦੇ ਨੀ, ਤੇਗ ਛਣਕਦੀ ਵਿੱਚ ਮੈਦਾਨ ਮੀਆਂ। ਬੇਬਹੁਤ ਸੀ ਫੌਜ ਦੁਰਾਨੀਆਂ ਦੀ, ਜਿਵੇਂ ਮੱਕੜੀ ਦਾ ਦਿਸੇ ਦਲ ਯਾਰੋ। ਖੂੰਖਾਰ ਹੁਸ਼ਿਆਰ ਦੁਰਾਨੀਆਂ ਨੇ ਲਿਆ ਬਹੁਤ ਜ਼ਮੀਨ ਨੂੰ ਮੱਲ ਯਾਰੋ। ਬਾਕੀ ਰਿਹਾ ਨਾ ਇੱਕ ਪਠਾਣ ਪਿੱਛੇ, ਸਭੋ ਲੜਨ ਨੂੰ ਆਏ ਨੇ ਚੱਲ ਯਾਰੋ। ਕਾਦਰਯਾਰ ਗੱਲ ਖਲੀ ਐ ਸਿਰੇ ਉੱਤੇ, ਵੇਖੋ ਰੱਬ ਸੱਚਾ ਕਹਿੰਦੇ ਵੱਲ ਯਾਰੋ। ਪਹਿਨ ਪੁਸ਼ਾਕ ਅਸਵਾਰ ਹੋਇਆ ਅਲੀ ਅਕਬਰ ਪਠਾਣ ਦਲੇਰ ਮੀਆਂ। ਅੱਗੇ ਫੌਜ ਦੇ ਆ ਖਲਵਾ ਘੋੜਾ, ਨਜ਼ਰ ਪਾਵਦਾ ਚਾਰ ਚੁਫੇਰ ਮੀਆਂ। ਮੂੰਹੋਂ ਆਖਦਾ ਰੱਖੋ ਈਮਾਨ ਕਾਇਮ, ਆਉਣਾ ਵਿੱਚ ਜਹਾਨ ਨਹੀਂ ਫੇਰ ਮੀਆਂ। ਕਾਦਰਯਾਰ ਹੈ ਵੇਲਾ ਬਹਾਦੁਰੀ ਦਾ, ਸਾਥੀ ਨਹੀਂ ਕੋਈ ਬਾਝ ਸ਼ਮਸ਼ੇਰ ਮੀਆਂ। ਤੇ ਤਰਕੜੇ ਹੋ ਕੇ ਲੜੋ ਤੁਸੀਂ, ਏਹਾ ਵੇਲਾ ਤੇ ਏਹਾ ਮੁਕਾਮ ਯਾਰੋ। ਦੁਸ਼ਮਨ ਮਾਰ ਕੇ ਫਤਿਹ ਨੂੰ ਕਰੋ ਹਾਸਲ, ਬਖਸ਼ ਦਿਆਂਗਾ ਬਹੁਤ ਇਨਾਮ ਯਾਰੋ। ਜਿਹੜਾ ਅੱਜ ਮੈਦਾਨ ਤੋਂ ਕੰਡ ਦੇਸੀ, ਮਰਸੀ ਉਹ ਤਾਂ ਮੌਤ ਹਰਾਮ ਯਾਰੋ। ਕਾਦਰਯਾਰ ਜੇ ਮਰਸੀ ਸ਼ਹੀਦ ਹੋ ਕੇ, ਰਹਿਸੀ ਵਿੱਚ ਜਹਾਨ ਦੇ ਨਾਮ ਯਾਰੋ। ਸੇ ਸਾਥ ਤੀ ਦੇ ਨਾਲ ਤੇਗ ਮਾਰੋ, ਆਪਣੀ ਔਰਤਾਂ ਨਾਲ ਨਜ਼ੀਰ ਕਰਕੇ। ਰੱਬ ਕਰੇ ਨਾ ਪਵੇ ਸ਼ਿਕਸਤ ਸਾਨੂੰ, ਸਿੱਖ ਸਭ ਲੈ ਜਾਣ ਅਸੀਰ ਕਰਕੇ। ਭੈਣਾਂ ਬੇਟੀਆਂ ਬਹੂਆਂ ਅਸਾਡੀਆਂ ਜੀ, ਸੱਟੇ ਮਾਰ ਜਾਂ ਛੱਡੇ ਫਕੀਰ ਕਰਕੇ। ਕਾਦਰਯਾਰ ਤਦਬੀਰ ਨਾ ਪੇਸ਼ ਜਾਵੇ, ਕੰਮਾਂ ਨਾਲ ਜੋ ਹੋਣ ਤਕਦੀਰ ਕਰਕੇ।
ਜੀਮ ਜੱਗ ਮੁਕਾਮ ਫਨਾਹ ਦਾ ਜੀ, ਇੱਥੇ ਆਵਣਾ ਨਹੀਂ ਦੂਜੀ ਵਾਰ ਯਾਰੋ। ਹੱਥ ਸਖਤ ਤੇ ਦਿਲ ਕੁਰਖਤ ਕਰਕੇ, ਕਰੋ ਖੂਬ ਤਲਵਾਰ ਦੀ ਮਾਰ ਯਾਰੋ। ਝਾੜੋ ਐਸੀ ਬੰਦੂਕਾਂ ਦੀ ਵਾੜ ਭਰ ਕੇ, ਰੱਖੇ ਯਾਦ ਨਾ ਦੇਵੇ ਵਸਾਰ ਯਾਰੋ। ਕਾਦਰਯਾਰ ਬਹਾਦਰੀ ਕਰੋ ਐਸੀ, ਸਿੱਖ ਜਾਣ ਨਾ ਅਟਕ ਤੋਂ ਪਾਰ ਯਾਰੋ। ਜੇ ਚੁਸਤੀ ਚਲਾਕੀ ਦੇ ਨਾਲ ਯਾਰੋ, ਅਲੀ ਅਕਬਰ ਨੇ ਲਸ਼ਕਰ ਜਮਾਇਆ ਜੀ। ਪਹਿਲੋਂ ਪੜਤੱਲਾਂ ਦੇ ਕਰਕੇ ਤਰੇ ਵੱਖਰੇ, ਚਾਲਾ ਲੜਨ ਦਾ ਖੂਬ ਸਿਖਾਇਆ ਜੀ। ਅੱਗੋਂ ਤੋਪਾਂ ਦੇ ਮੋਰਚੇ ਬੀੜ ਕੇ ਜੀ, ਆਸ ਪਾਸ ਰਸਾਲਾ ਖਲਵਾਇਆ ਜੀ। ਕਾਦਰਯਾਰ ਪਠਾਣ ਤਿਆਰ ਖਲੇ, ਵੇਲਾ ਜੰਗ ਦਾ ਹੁਣ ਨੇੜੇ ਆਇਆ ਜੀ। ਹੇ ਹਾਲ ਮਹਾਰਾਜ ਦਾ ਜ਼ਿਕਰ ਸੁਣ ਲਓ, ਫੌਜਾਂ ਲਿਆਵਦਾ ਵਿੱਚ ਮੈਦਾਨ ਯਾਰੋ। ਨੇੜੇ ਆਣ ਕੇ ਬੇੜੇ ਖਲਵਾ ਦਿੰਦਾ, ਜਿੱਥੇ ਖਲਾ ਸੀ ਲਸ਼ਕਰ ਪਠਾਣ ਯਾਰੋ। ਮਾਰੂ ਮੌਤ ਦੇ ਵਾਜੜੇ ਵੱਜ ਗਏ, ਕੰਬ ਗਿਆ ਜਿਮੀਂ ਅਸਮਾਨ ਯਾਰੋ। ਕਾਦਰਯਾਰ ਸਰਕਾਰ ਪੁਕਾਰ ਆਖੇ, ਸੁਣੋ ਖਾਲਸਾ ਜੀ ਕਰਕੇ ਧਿਆਨ ਯਾਰੋ। ਖੇ ਖੁਦੀ ਹੰਕਾਰ ਨੂੰ ਮਾਰ ਕੇ ਜੀ, ਨਾਮ ਰੱਬ ਦਾ ਲੈ ਕੇ ਲੜੋ ਸਿੰਘੋ। ਚਿੱਟੀ ਦਾੜ੍ਹੀ ਦੀ ਅੱਜ ਮੇਰੀ ਲਾਜ ਰੱਖੋ, ਇਹਨਾਂ ਗਾਜ਼ੀਆਂ ਕੋਲੋਂ ਨਾ ਡਰੋ ਸਿੰਘੋ। ਗੁਰੂ ਹਰਗੋਬਿੰਦ ਨੂੰ ਯਾਦ ਕਰਕੇ, ਹੱਥ ਵਿੱਚ ਸ਼ਮਸ਼ੇਰ ਨੂੰ ਫੜੋ ਸਿੰਘੋ। ਕਾਦਰਯਾਰ ਅਕਾਲ ਅਕਾਲ ਕਰਦੇ, ਚੱਲ ਵਿੱਚ ਪਸ਼ੌਰ ਦੇ ਵੜੋ ਸਿੰਘੋ। ਦਾਲ ਦਿਲ ਦੀਆਂ ਅੱਖੀਆਂ ਖੋਲ ਦੇਖੋ, ਕਿੱਥੇ ਤੁਸੀਂ ਤੇ ਕਿੱਥੇ ਲਾਹੌਰ ਯਾਰੋ। ਅੱਗਾ ਰੋਕਿਆ ਕਟਕ ਦੁਰਾਨੀਆਂ ਨੇ, ਪਿੱਛੇ ਅਟਕ ਦਰਿਆ ਦਾ ਜ਼ੋਰ ਯਾਰੋ। ਸਾਥੀ ਨਹੀਂ ਕੋਈ ਸੱਜੀ ਬਾਂਹ ਜਿਹਾ, ਬੇਲੀ ਰੱਬ ਦੇ ਬਾਝ ਨਾ ਹੋਰ ਯਾਰੋ। ਕਾਦਰਯਾਰ ਬਹਾਦਰਾਂ ਆਸ਼ਿਕਾਂ ਨੂੰ, ਪਈ ਖਲੀ ਉਡੀਕਦੀ ਗੋਰ ਯਾਰੋ। ਜ਼ਾਲ ਜ਼ੌਕ ਤੇ ਸ਼ੌਕ ਦੇ ਨਾਲ ਯਾਰੋ, ਲੜੋ ਆਪਣਾ ਆਪ ਸੰਭਾਲ ਕੇ ਜੀ। ਕਿਹੜੇ ਮੂੰਹ ਲਾਹੌਰ ਦੇ ਵਿੱਚ ਵੜਸੋ, ਵਿੱਚ ਪਸ਼ੌਰ ਦੇ ਤਰੱਟੀਆਂ ਗਾਲ ਕੇ ਜੀ। ਅੱਜ ਰੱਜ ਕੇ ਗੱਜ ਕੇ ਤੇਗ ਮਾਰੋ, ਆਪਣੇ ਗੁਰੂ ਵਾਲੀ ਲੱਜ ਪਾਲ ਕੇ ਜੀ।
ਕਾਦਰਯਾਰ ਪਠਾਣਾਂ ਨੂੰ ਖੂਬ ਸੇਕੋ, ਅੱਜ ਅੱਗ ਲੜਾਈ ਦੀ ਬਾਲ ਕੇ ਜੀ। ਰੇ ਰਾਮ ਦਾ ਨਾਮ ਧਿਆਏ ਕੇ ਜੀ, ਰੱਖੋ ਅੱਜ ਤਲੀ ਉੱਤੇ ਜਾਨ ਯਾਰੋ। ਸਿਰ ਦਿੱਤਿਆਂ ਬਾਝ ਨਾ ਯਾਰ ਮਿਲਦਾ, ਇਹ ਮਿਸਲ ਮਸ਼ਹੂਰ ਜਹਾਨ ਯਾਰੋ। ਦਿਲ ਨੂੰ ਜੋਸ਼ ਖਰੋਸ਼ ਦੇ ਨਾਲ ਭਰ ਕੇ, ਤੇਗਾਂ ਮਾਰੀਆਂ ਜਿਵੇਂ ਮੁਲਤਾਨ ਯਾਰੋ। ਕਾਦਰਯਾਰ ਤਲਵਾਰ ਚਲਾਓ ਐਸੀ, ਡੁੱਬਣ ਖੂਨ ਦੇ ਵਿੱਚ ਅਫਗਾਨ ਯਾਰੋ। ਜੇ ਜ਼ੋਰ ਤੇ ਸ਼ੋਰ ਦਾ ਜ਼ਿਕਰ ਸੁਣ ਲਓ, ਹੈ ਸੀ ਨਾਲ ਸਰਕਾਰ ਦੇ ਸੰਗ ਯਾਰੋ। ਇੱਕ ਨਾਮੀ ਗਰਾਮੀ ਸਰਦਾਰ ਭਾਰਾ, ਹੁਸ਼ਿਆਰ ਮਾਨਿੰਦ ਪਲੰਗ ਯਾਰੋ। ਮਸਤ ਜੰਗ ਦੇ ਵਿੱਚ ਆਨੰਦ ਰਹਿੰਦਾ, ਪੀਂਦਾ ਰੰਗ ਹਰਿਆਵਲੀ ਭੰਗ ਯਾਰੋ। ਕਾਦਰਯਾਰ ਮਸ਼ਹੂਰ ਜਹਾਨ ਅੰਦਰ, ਫੂਲਾ ਸਿੰਘ ਅਕਾਲੀ ਨਿਹੰਗ ਯਾਰੋ। ਸੀਨ ਸੁਣੋ ਸਰਕਾਰ ਜੀ ਅਰਜ਼ ਮੇਰੀ, ਪਾਸ ਆ ਸਰਦਾਰ ਪੁਕਾਰਦਾ ਜੀ। ਰਈਸੀ ਵਿੱਚ ਜਹਾਨ ਦੇ ਨਾਮ ਸੱਚਾ, ਬੰਦਾ ਕੂੜ ਦੇ ਮੱਟ ਉਸਾਰਦਾ ਜੀ। ਰੱਖ ਸੀ ਲਾਜ ਅੱਜ ਆਪ ਮਹਾਰਾਜ ਤੇਰੀ, ਖਾਸ ਤੁਧ ਤੇ ਫਜ਼ਲ ਕਰਤਾਰ ਦਾ ਜੀ। ਕਾਦਰਯਾਰ ਜੇ ਮੰਨੇ ਸਵਾਲ ਮੇਰਾ, ਪੁੰਨ ਲੱਖ ਤੇ ਗਊ ਹਜ਼ਾਰ ਦਾ ਜੀ। ਸ਼ੀਨ ਸ਼ੁਕਰ ਹਜ਼ਾਰ ਗੁਜ਼ਾਰ ਸਾਂ ਮੈਂ, ਦਿਓ ਹੁਕਮ ਚੱਲ ਵੜਾਂ ਮੈਦਾਨ ਦੇ ਵਿੱਚ। ਪਹਿਲੋਂ ਸਭਨਾਂ ਦੇ ਸੀਸ ਭੇਟ ਦੇ ਕੇ, ਰੱਖਾਂ ਤੀਰ ਨੂੰ ਚਿੱਲੇ ਕਮਾਨ ਦੇ ਵਿੱਚ। ਸਤਿ ਸ੍ਰੀ ਅਕਾਲ ਦਾ ਨਾਮ ਲੈ ਕੇ, ਮਾਰਾਂ ਖਿੱਚ ਕੇ ਸੀਨੇ ਪਠਾਣ ਦੇ ਵਿੱਚ। ਕਾਦਰਯਾਰ ਤੇਰੇ ਕਦਮਾਂ ਵਿੱਚ ਕੁੱਸਾਂ, ਰਈਸੀ ਨਾਮ ਤਦ ਮੇਰਾ ਜਹਾਨ ਦੇ ਵਿੱਚ। ਸਵਾਦ ਸਿਦਕ ਦੇ ਨਾਲ ਯਕੀਨ ਕਰ ਲੋ, ਦਿਲ ਚਾਹੁੰਦਾ ਲੜਾਂ ਤਲਵਾਰ ਫੜ ਕੇ। ਉੱਤੋਂ ਗੁਰੂ ਦੇ ਨਾਮ ਤੋਂ ਜਾਨ ਵਾਰਾਂ, ਅੱਜ ਵਿੱਚ ਮੈਦਾਨ ਦੇ ਮਰਾਂ ਲੜ ਕੇ। ਧੜਕੇ ਜ਼ਰਾ ਨਾ ਅੰਦਰੋਂ ਕਾਲਜਾ ਜੀ, ਜਿਸਮ ਵਾਂਗ ਕਬੂਤਰਾਂ ਪਿਆ ਫੜਕੇ। ਕਾਦਰਯਾਰ ਅਰਸ਼ਾਦ ਫਰਮਾਓ ਤੁਸੀਂ, ਇਹੋ ਭਾ ਪ੍ਰੇਮ ਦੀ ਪਈ ਭੜਕੇ। ਜ਼ਵਾਦ ਜ਼ਰੂਰ ਹੈ ਸੁਖਨ ਮਨਜ਼ੂਰ ਤੇਰਾ, ਮੂੰਹੋਂ ਆਪ ਮਹਾਰਾਜ ਅਰਸ਼ਾਦ ਕੀਤਾ। ਤੇਰੇ ਜੈਸਿਆਂ ਨਮਕ ਹਲਾਲ ਮਰਦਾਂ, ਸਾਡਾ ਮੁਲਕ ਪੰਜਾਬ ਆਬਾਦ ਕੀਤਾ। ਤੇਰੇ ਸੁਖਨ ਪੁਰਜੋਸ਼ ਬੇਖੌਫ ਨੇ ਜੀ, ਸਾਰੀ ਫੌਜ ਦੇ ਦਿਲ ਨੂੰ ਸ਼ਾਦ ਕੀਤਾ।
ਕਾਦਰਯਾਰ ਤਿਆਰ ਹੋ ਖਾਲਸਾ ਜੀ, ਸੱਚੇ ਸਾਹਿਬ ਨੇ ਅੱਜ ਹੈ ਯਾਦ ਕੀਤਾ। ਦੋਏ ਤਰਫ ਦੁਰਾਨੀਆਂ ਰਵਾਂ ਹੋਇਆ, ਫੂਲਾ ਸਿੰਘ ਤਨਹਾ ਅਕਾਲੀ ਯਾਰੋ। ਡਾਢੀ ਸ਼ਕਲ ਮਤਵਾਲੀ ਸੀ ਖੌਫ ਵਾਲੀ, ਨਾਲੇ ਪਹਿਨੀ ਪੋਸ਼ਾਕ ਹੈ ਕਾਲੀ ਯਾਰੋ। ਖੂਨੀ ਅੱਖੀਆਂ ਕਹਿਰ ਦੇ ਨਾਲ ਭਰੀਆਂ, ਮੂੰਹ ਤੇ ਚੋਮਦੀ ਕਹਿਰ ਦੀ ਲਾਲੀ ਯਾਰੋ। ਕਾਦਰਯਾਰ ਅਸਵਾਰ ਹੋ ਫੀਲ ਉੱਤੇ, ਟੁਰਿਆ ਮੌਤ ਦੇ ਵੱਲ ਸਵਾਲੀ ਯਾਰੋ। ਜ਼ੋਏ ਜ਼ਾਹਰ ਹੋ ਹੈਰਾਨ ਖਲੇ, ਡਿੱਠਾ ਜਦੋਂ ਪਠਾਣਾ ਨੇ ਸ਼ੇਰ ਯਾਰੋ। ਉੱਤੇ ਹਾਥੀ ਦੇ ਝੂਲਦਾ ਕੱਢ ਛਾਤੀ, ਪੈਰ ਪਾਂਵਦਾ ਅਗਾਂ ਅਗੇਰ ਯਾਰੋ। ਪੁੱਛਣ ਆਪਸ ਦੇ ਵਿੱਚ ਪਠਾਣ ਰਲ ਕੇ, ਇਹ ਹੈ ਕੌਣ ਸਰਦਾਰ ਦਲੇਰ ਯਾਰੋ। ਕਾਦਰਯਾਰ ਗਾਜੀ ਵੇਖ ਹੋਣ ਰਾਜੀ, ਕਹਿਣ ਕਰੋ ਬਾਜ਼ੀ ਬਿਨਾਂ ਦੇਰ ਯਾਰੋ। ਐਨ ਅਲੀ ਅਕਬਰ ਵੇਖ ਆਮਦੇ ਨੂੰ, ਬੋਲੇ ਕੜਕ ਕੇ ਵਾਂਗਰਾਂ ਬਰਕ ਯਾਰੋ। ਹੈ ਕੋਈ ਐਸਾ ਪਠਾਣ ਜਵਾਨ ਮੇਰਾ, ਕਰੇ ਏਸ ਸਰਦਾਰ ਨੂੰ ਗਰਕ ਯਾਰੋ। ਮਾਰ ਥਰਛੀਆਂ ਰਤ ਨਚੋੜ ਦੇਵੇ, ਜਿਵੇਂ ਨਿਕਲੇ ਗੁਲਾਬ ਦਾ ਅਰਕ ਯਾਰੋ। ਕਾਦਰਯਾਰ ਅੱਲਾ ਉੱਤੇ ਰੱਖ ਤਕਵਾ, ਜਾਨ ਦੇਵਣੋਂ ਕਰੇ ਨਾ ਫਰਕ ਯਾਰੋ। ਗੈਨ ਗੁੱਸੇ ਦੇ ਨਾਲ ਪਠਾਣ ਬੋਲੇ, ਰਹਿਣ ਵਾਲੇ ਸਵਾਤ ਬਨੇਰ ਮੀਆਂ। ਮਸ਼ਹੂਰ ਲੜਾਕੇ ਦੁਰਾਨੀਆਂ ਵਿੱਚ, ਜਿਵੇਂ ਪਹਾੜਿਆਂ ਦੇ ਵਿੱਚ ਸ਼ੇਰ ਮੀਆਂ। ਹੁਕਮ ਹੋਵੇ ਤਾਂ ਤੇਗਾਂ ਨੂੰ ਖਿੱਚ ਲਈਏ, ਵਿੱਚ ਲੜਨ ਦੇ ਨਹੀਂ ਕੁਝ ਦੇਰ ਮੀਆਂ। ਕਾਦਰਯਾਰ ਅਸਵਾਰ ਤੇ ਫੀਲ ਦਾ ਜੀ, ਪਲ ਵਿੱਚ ਕਰ ਦੇਵੀਏ ਢੇਰ ਮੀਆਂ। ਫੇ ਫੌਰਨ ਸੁਆਤੀ ਬਹਾਦਰਾਂ ਨੇ, ਖਿੱਚੀ ਗੁੱਸੇ ਦੇ ਨਾਲ ਤਲਵਾਰ ਯਾਰੋ। ਮੁੱਛ ਵੱਟ ਕੇ ਤੇ ਮਿਆਨ ਨੂੰ ਸੱਟ ਕੇ ਜੀ, ਰਵਾਂ ਹੋਏ ਨੀ ਵੱਲ ਸਰਦਾਰ ਯਾਰੋ। ਨਾਰਾ ਅੱਲਾਹੂ ਅਕਬਰ ਦਾ ਮਾਰਦੇ ਜੀ, ਸਿੰਘ ਬੋਲਦਾ ਸੱਤ ਕਰਤਾਰ ਯਾਰੋ। ਕਾਦਰਯਾਰ ਹੁਣ ਵੇਲਾ ਹੈ ਨਕਦੀਆਂ ਦਾ, ਘੜੀ ਪਲ ਦਾ ਨਹੀਂ ਉਧਾਰ ਯਾਰੋ। ਕਾਫ ਕੰਬਦੀ ਪਈ ਜ਼ਮੀਨ ਯਾਰੋ, ਜਿੱਥੇ ਫੀਲ ਸਰਦਾਰ ਦਾ ਪੈਰ ਧਰਦਾ।
ਹੈ ਸੀ ਖੂਨੀਆਂ ਵਿੱਚ ਮਸ਼ਹੂਰ ਹਾਥੀ, ਵਿੱਚ ਲੜਨ ਦੇ ਬਹੁਤ ਸੀ ਕਹਿਰ ਕਰਦਾ। ਤਿਵੇਂ ਥਰਕਦਾ ਚੱਲੇ ਜ਼ਮੀਨ ਉੱਤੇ, ਜਿਵੇਂ ਸੱਪ ਦਰਿਆ ਦੀ ਲਹਿਰ ਤਰਦਾ। ਕਾਦਰਯਾਰ ਬੇਖੌਫ ਸਰਦਾਰ ਬੈਠਾ, ਜਿਵੇਂ ਫਿਰੇ ਲਾਹੌਰ ਦੀ ਸੈਰ ਕਰਦਾ। ਕਾਫ ਕਹਿਰ ਦੇ ਨਾਲ ਪਠਾਣ ਯਾਰੋ, ਆਏ ਦੌੜਦੇ ਹਾਥੀ ਦੇ ਵੱਲ ਮੀਆਂ। ਜਾਨ ਪਿੱਛੇ ਈਮਾਨ ਕੁਰਬਾਨ ਕਰਕੇ, ਆਸ ਪਾਸ ਉਹਦਾ ਲਿਆ ਮੱਲ ਮੀਆਂ। ਸਿੰਘ ਸੂਰਮਾ ਤਨ ਤਨਹਾ ਯਾਰੋ, ਗਿਆ ਵਿੱਚ ਦੁਰਾਨੀਆਂ ਰਲ ਮੀਆਂ। ਕਾਦਰਯਾਰ ਖੂਨੀ ਹਾਥੀ ਮਾਰ ਚੀਕਾਂ, ਪਾਇਆ ਗਾਜ਼ੀਆਂ ਵਿੱਚ ਤਰਥੱਲ ਮੀਆਂ। ਗਾਫ ਗੱਜ ਕੇ ਲੜਿਆ ਸੀ ਮਸਤ ਹਾਥੀ, ਕਈ ਵਸਦੇ ਝੁੱਗੜੇ ਉਜਾੜ ਛੱਡੇ। ਨਾਲ ਬਰਛਿਆਂ ਜੈਸਿਆਂ ਤੇਜ਼ ਦੰਦਾਂ, ਪੇਟ ਸਿਆਂ ਪਠਾਣਾਂ ਦੇ ਪਾੜ ਛੱਡੇ। ਮਾਰ ਫੇਟ ਤੇ ਸੁੰਡ ਵਲੇਟ ਕੇ ਜੀ, ਮਿਸਲ ਮੱਖੀਆਂ ਮਾਰ ਕੇ ਝਾੜ ਛੱਡੇ। ਕਾਦਰਯਾਰ ਕੱਦੂ ਵਾਂਗੂ ਬਾਜ਼ਿਆਂ ਦੇ, ਸਿਰ ਪੈਰਾਂ ਦੇ ਹੇਠ ਲਤਾੜ ਛੱਡੇ। ਲਾਮ ਲਹੂ ਨਾਲ ਜ਼ਮੀਂ ਲਾਲ ਹੋਈ, ਕੋਲ ਆਵਣ ਦੀ ਕਿਸ ਦੀ ਮਜਾਲ ਯਾਰੋ। ਤੀਰ ਸਿੰਘ ਦੇ ਸੀਨੇ ਨੂੰ ਚੀਰ ਦੇ ਜੀ, ਝੱਲੇ ਚੱਕਰਾਂ ਦੀ ਕਿਹੜਾ ਝਾਲ ਯਾਰੋ। ਮਸਤ ਹਾਥੀ ਮਸਤਾਨੜੇ ਸਿੰਘ ਨੇ ਜੀ, ਕੀਤਾ ਗਾਜ਼ੀਆਂ ਦਾ ਖਸਤਾ ਹਾਲ ਯਾਰੋ। ਕਾਦਰਯਾਰ ਪਠਾਣ ਲਾ ਤਾਣ ਥੱਕੇ, ਹੋਇਆ ਹਾਥੀ ਤੇ ਚੜ੍ਹਨਾ ਮੁਹਾਲ ਯਾਰੋ। ਮੀਮ ਮਰਦੇ ਪਰ ਕਦਮ ਨਾ ਪਿਛਾਂ ਕਰਦੇ, ਲੜਦੇ ਮਿਸਲ ਖੂੰਖਾਰ ਪਲੰਗ ਦੇ ਜੀ। ਜਾਨ ਤਰਫ ਹਾਥੀ ਕੱਢ ਸਾਫ ਛਾਤੀ, ਜਾਨ ਦੇਵਣੋਂ ਮੂਲ ਨਾ ਸੰਗਦੇ ਜੀ। ਨਾਲ ਮਲਕੁਲ ਮੌਤ ਦੇ ਖੇਡ ਹੋਲੀ, ਨਾਲ ਖੂਨ ਦੇ ਚੋਲੜੇ ਰੰਗ ਦੇ ਜੀ। ਕਾਦਰਯਾਰ ਗਿਆ ਤਿਲਕ ਪੈਰ ਹੇਠੋਂ, ਹਾਥੀ ਡਿੱਗਾ ਸੀ ਸਣੇ ਨਿਹੰਗ ਦੇ ਜੀ। ਨੂਨ ਨਾਲ ਚਲਾਕੀ ਸਰਦਾਰ ਨੇ ਜੀ, ਲਿਆ ਆਪਣਾ ਆਪ ਸੰਭਾਲ ਯਾਰੋ। ਹੱਥ ਪਕੜ ਤਲਵਾਰ ਹੁਸ਼ਿਆਰ ਹੋ ਕੇ, ਮਾਰੀ ਉੱਤੇ ਜ਼ਮੀਨ ਦੇ ਛਾਲ ਯਾਰੋ। ਡੁੱਲੇ ਬੇਰਾਂ ਦਾ ਅਜੇ ਕੀ ਗਿਆ ਸੀ ਜੀ, ਘਿਓ ਵੀਟਿਆ ਸੀ ਵਿੱਚ ਥਾਲ ਯਾਰੋ। ਕਾਦਰਯਾਰ ਤਲਵਾਰ ਬਰਸਾਣ ਲੱਗਾ, ਮੂੰਹੋਂ ਬੋਲਦਾ ਸਤ ਅਕਾਲ ਯਾਰੋ। ਵਾਓ ਵਰਾਈ ਫਿਰ ਸਿੰਘ ਤਲਵਾਰ ਐਸੀ, ਦੂਰੋਂ ਆਉਂਦਾ ਪਿਆ ਸੀ ਖੜਕ ਮੀਆਂ।
ਜਿਹਨੂੰ ਧਾਰ ਤਲਵਾਰ ਇੱਕ ਵਾਰ ਚੁੱਭੀ, ਗਿਆ ਵਾਂਗ ਕਰੀਰ ਦੇ ਕੜਕ ਮੀਆਂ। ਲਾ ਜ਼ਰੂਰ ਅਫਗਾਨ ਬੇਖੌਫ ਹੁੰਦੇ, ਲੇਕਿਨ ਸਿੰਘ ਸੀ ਬਹੁਤ ਬੇਧੜਕ ਮੀਆਂ। ਕਾਦਰਯਾਰ ਅਫਗਾਨ ਬੇਸ਼ੱਕ ਲੜਦੇ ਐ, ਪਰ ਝੱਲ ਨਾ ਸਕਦੇ ਫੜਕ ਮੀਆਂ। ਹੇ ਹੋ ਕੇ ਜਮਾ ਫਿਰ ਗਿਰਦ ਸਾਰੇ, ਵਾਂਗ ਢੇਮੂਆਂ ਸਿੰਘ ਨੂੰ ਡੰਗ ਦੇ ਜੀ। ਚਾਰੋਂ ਤਰਫ ਤਲਵਾਰਾਂ ਦੀ ਮਾਰ ਕਰਕੇ ਬੰਦ ਵੱਢ ਸੁੱਟੇ ਹਰ ਅੰਗ ਦੇ ਜੀ। ਬਦਲਾ ਆਪਣਾ ਲੈ ਕੇ ਆਪ ਯਾਰੋ, ਫੂਲਾ ਸਿੰਘ ਮੋਇਆ ਵਿੱਚ ਜੰਗ ਦੇ ਜੀ। ਕਾਦਰਯਾਰ ਦੁਰਾਨੀ ਕਰ ਸ਼ਾਦਮਾਨੀ, ਲੋਥ ਬਰਛਿਆਂ ਦੇ ਉੱਤੇ ਟੰਗ ਦੇ ਜੀ। ਯੇ ਯਾਰੀ ਸਰਦਾਰ ਨੇ ਤੋੜ ਝਾੜੀ, ਮੋਇਆ ਮਾਰ ਕੇ ਵਿੱਚ ਮੈਦਾਨ ਯਾਰੋ। ਦੁਸ਼ਮਣ ਮਾਰ ਕੇ ਆਪ ਹਲਾਕ ਹੋਇਆ, ਦਿਲ ਦੇ ਵਿੱਚ ਨਾ ਰਿਹਾ ਅਰਮਾਨ ਯਾਰੋ। ਆਸ ਪਾਸ ਦੇ ਸਭ ਸ਼ਾਬਾਸ਼ ਕਹਿੰਦੇ, ਕਿਆ ਸਿੱਖ ਤੇ ਕਿਆ ਅਫਗਾਨ ਯਾਰੋ। ਕਾਦਰਯਾਰ ਉਹ ਮੋਇਆ ਤਾਂ ਕੀ ਹੋਇਆ, ਦੁਨੀਆ ਵਿੱਚ ਰਿਹਾ ਜ਼ਿੰਦਾ ਨਾਮ ਯਾਰੋ। ਆਸ ਪਾਸ ਦੇ ਸਭ ਸ਼ਾਬਾਸ਼ ਕਹਿੰਦੇ, ਕਿਆ ਸਿੱਖ ਤੇ ਕਿਆ ਅਫਗਾਨ ਯਾਰੋ। ਕਾਦਰਯਾਰ ਉਹ ਮੋਇਆ ਤਾਂ ਕੀ ਹੋਇਆ, ਦੁਨੀਆ ਵਿੱਚ ਰਹਿਆ ਜ਼ਿੰਦਾ ਨਾਮ ਯਾਰੋ।